ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਬਾਈ harinder ਦੇ ਕੋਲੇ, ਉਹਨਾਂ ਦੇ ਖੇਤ ਆ। ਆਪਾਂ ਬਾਈ ਨੂੰ ਪੁੱਛਦੇ ਆਂਗੇ ਵੀ ਸਬਜ਼ੀ ਭਾਜੀ ਦਾ ਉਹਨਾਂ ਦਾ ਕੰਮ ਕਿਵੇਂ ਚੱਲਦਾ। ਨਹੀਂ ਤਾਂ ਅੱਜ ਕੱਲ੍ਹ ਜਿਵੇਂ ਨਵੀਂ ਮੰਡੀਰ ਆ, ਉਹ 12 ਕਰਕੇ ਉਦੋਂ ਬਾਅਦ ਚ ਆਈਲੈਟਸ ਕਰਕੇ ਬਾਹਰ ਨੂੰ ਚੱਲ ਪੈਂਦੀ ਆ। ਹਰੇਕ ਦਾ ਮਨ ਇਹੀ ਆ। ਆਪਾਂ ਬਾਈ ਨੂੰ ਪੁੱਛਦੇ ਆਂ ਵੀ ਬਾਈ ਨੇ ਬਾਹਰ ਦਾ ਕਿਉਂ ਨਹੀਂ ਮਨ ਬਣਾਇਆ। ਹੋਰ harinder, ਕੀ ਹਾਲ ਆ ਵੀਰੇ?
ਹੋਰ ਬਾਈ ਜੱਸੇ ਠੀਕ ਆ। ਸਭ ਤੋਂ ਪਹਿਲਾਂ ਤਾਂ ਬਾਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਜੱਸੇ, ਇਹ ਜਿਹੜੀ ਆਪਣੀ ਸਬਜ਼ੀ ਆ, ਜਿਵੇਂ ਤੂੰ ਜ਼ਿਕਰ ਕੀਤਾ, ਇਹ ਆਰਗੈਨਿਕ ਸਬਜ਼ੀ ਆ, ਸਾਰੀ ਤੂੰ ਨਿਗਾਹ ਮਰਵਾ ਦੇ।
ਹਾਂ, ਠੀਕ ਹੈ, ਇਹ ਸਾਰੀ ਆਰਗੈਨਿਕ ਹੀ ਆ।
ਹਾਂ, ਬਿਨਾਂ ਰੇਹ ਸਪਰੇਅ ਤੋਂ।
ਠੀਕ ਹੈ। ਅੱਛਾ harinder, ਆਪਾਂ ਅਗਲੀ ਗੱਲ ਤਾਂ ਬਾਅਦ ਚ ਕਰਾਂਗੇ, ਪਹਿਲਾਂ ਮੈਨੂੰ ਇੱਕ ਗੱਲ ਇਹ ਦੱਸ ਵੀ ਬਾਹਰ ਜਾਣ ਵਾਲਾ ਮਨ ਕਿਉਂ ਨਹੀਂ ਬਣਾਇਆ ਤੂੰ? ਅੱਜ ਕੱਲ੍ਹ ਤਾਂ ਹਰੇਕ ਦਾ ਮਨ ਇਹੀ ਆ ਵੀ ਬਾਹਰ ਜਾਈਏ ਯਾਰ।
ਬਾਈ ਵਿੱਚ ਮੇਰੇ ਭਰਾ ਕਹਿ ਦਿੰਦੇ ਨੇ ਨਾ, ਚਲ ਉਹ ਤਾਂ ਮੇਰੇ ਤੋਂ ਬਾਹਲੀ ਉਮਰ ਦੇ ਛੋਟੇ ਨੇ, ਕਿਉਂਕਿ ਆਪਣੀ ਉਮਰ ਹੋ ਗਈ ਬਾਈ 28 ਤੋਂ ਪਲੱਸ।
ਹੂੰ, ਠੀਕ ਹੈ।
ਜਿਹੜੇ ਉਹ ਬਾਹਰ ਜਾਂਦੇ ਨੇ ਉਹਨਾਂ ਦੀ ਉਮਰ ਹੈਗੀ 18, 19, 20 ਸਾਲ।
ਹੂੰ
ਠੀਕ ਆ, 12 ਕੀਤੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਕੰਮ ਆ ਬਾਈ ਇੱਧਰ ਤੈਨੂੰ ਪਤਾ ਖੇਤੀ 'ਚ ਤਾਂ ਫਿਰ ਕੋਈ ਪੁਰਾਣਾ ਬੰਦਾ ਜਿਨ੍ਹਾਂ ਨੇ ਆਪਦੇ ਬਾਪੂ ਹੁਣਿਆਂ ਨਾਲ ਕੰਮ ਕੀਤਾ ਹੋਇਆ, ਉਹੀ ਹੰਢਿਆ ਪਿਆ ਬੰਦਾ ਕੰਮ ਕਰਦਾ।
ਹੂੰ ਹਾਂ, ਉਹੀ ਹੰਡਿਆ ਹੋਇਆ ਕਰਦਾ, ਸਹੀ ਗੱਲ ਆ।
ਠੀਕ ਆ, ਚਲੋ ਬਾਪੂ ਹੁਣਿਆਂ ਦੀ ਕਿਰਪਾ ਸੀ ਬਾਈ, ਛੋਟੇ ਹੁੰਦੇ ਤੋਂ ਕੰਮ ਕਰਨ ਲੱਗ ਗਏ ਸੀ।
ਹੂੰ
ਤੇ ਨੰਬਰ 2 ਤੂੰ ਕਿਹਾ ਵੀ ਬਾਹਰ ਕਿਉਂ ਨਹੀਂ ਗਿਆ।
ਹੂੰ
ਬਾਹਰ ਬਾਈ ਮੈਨੂੰ ਬਾਹਰ ਜਾਣਾ ਵਧੀਆ ਨਹੀਂ ਲੱਗਦਾ, ਸਹੀ ਪੁੱਛੇ।
ਅੱਛਾ, ਕਾਰਨ?
ਕਾਰਨ ਬਸ ਐਂ ਵੀ ਆਪਦੇ ਪੰਜਾਬ 'ਚ ਰਹੀਏ ਯਾਰ, ਇੱਥੇ ਕਮਾਈਏ ਹਨਾ।
ਠੀਕ ਹੈ।
ਤੇ ਵਿੱਚ ਲੋਕ ਕਹੀ ਜਾਂਦੇ ਨੇ ਵੀ ਬਾਈ ਇੱਧਰ ਕੁਛ ਹੈ ਨਹੀਂ।
ਹੂੰ
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਬਾਈ, ਜੇ ਆਪਾਂ ਕੰਮ ਕਰਨਾ ਤਾਂ ਇੱਧਰ ਹੀ ਆਪਣੀ ਕੈਨੇਡਾ।
ਹੂੰ ਹਾਂ, ਇਹ
ਕੈਨੇਡਾ ਕਿਵੇਂ ਆ, ਉਹ ਆਪਾਂ ਨੂੰ ਹਨਾ ਤੌਰ ਤਰੀਕੇ ਬਦਲਣੇ ਪੈਣਗੇ।
ਠੀਕ ਹੈ,
ਜਿਵੇਂ ਹੁਣ ਆਪਾਂ ਬਾਈ ਆਰਗੈਨਿਕ ਸਬਜ਼ੀ ਲਾਈ ਆ, ਹਜੇ ਆਪਾਂ ਪਹਿਲੀ ਵਾਰ ਜੱਸੇ ਇਹ ਟਰਾਇਲ ਹੀ ਕੀਤਾ, ਟਰਾਇਲ ਕੀਤਾ ਇਹ ਆਪਣੀਆਂ।
ਠੀਕ ਹੈ। ਅੱਛਾ, ਐਤਕੀ ਪਹਿਲੀ ਵਾਰੀ ਉਹ ਪੰਗਾ ਲਿਆ ਇਹ?
ਹਾਂ
ਠੀਕ ਹੈ, ਪੰਗਾ ਲਿਆ ਤਾਂ ਨਹੀਂ ਕਹਿ ਸਕਦੇ, ਖੈਰ ਚਲੋ ਆਪਣੀ ਸੋਚ ਵਧੀਆ।
ਹਾਂ ਬਾਈ, ਕੰਮ ਕੀਤਾ, ਸਬਜ਼ੀ ਦਿਖਾ ਦੇ ਤੂੰ, ਬਾਬੇ ਦੀ ਕਿਰਪਾ ਨਾਲ ਹਜੇ ਚੜ੍ਹਦੀ ਕਲਾ 'ਚ ਆ, ਮਤਲਬ ਕਿ ਵਧੀਆ ਹੋਈ ਆ।
ਹਾਂ, ਠੀਕ ਹੈ।
ਠੀਕ ਆ, ਤੇ ਇਹ ਸਾਰੀ 3 ਕਨਾਲਾਂ ਸਬਜ਼ੀ ਆ, ਇਹ ਆਰਗੈਨਿਕ ਆ, ਬਿਨਾਂ ਰੇ।
ਅੱਛਾ ਅੱਛਾ, ਸਾਰੀ ਇਹਦੇ ਤੇ ਕੋਈ ਰੇਹ ਸਪਰੇ ਕੁਛ ਨਹੀਂ ਕਰਨਾ?
ਹਾਂ, ਜਿਹੜੀ ਇਹ ਵਾਹਣ ਆ 3 ਕਨਾਲਾਂ ਰੱਖਿਆ ਹੋਇਆ ਹੈਗਾ, ਇਹ ਬਿਨਾਂ ਰੇਹ ਸਪਰੇਅ ਤੋਂ 1.5 ਸਾਲ ਹੋ ਗਿਆ।
ਹੂੰ, ਠੀਕ ਹੈ।
ਇਹ 'ਚ ਨਾ ਕੋਈ ਸਪਰੇਅ ਪੈਸਟੀਸਾਈਡ, ਨਾ ਕੋਈ ਯੂਰੀਆ ਰੇਹ।
ਹੂੰ ਹੂੰ ਅੱਛਾ,
ਠੀਕ ਆ, ਤੇ ਇਹਦੇ ਵਿੱਚ ਕੁਛ ਨਹੀਂ ਪਾਇਆ।
ਨਹੀਂ ਫਿਰ ਇਹ ਗਰੋਥ ਕਿਵੇਂ ਕਰੂ ਜੇ ਆਪਾਂ ਰੇਹ ਨਹੀਂ ਪਾਵਾਂਗੇ ਇਹਦੇ ਵਿੱਚ harinder?
ਗਰੋਥ ਬਾਈ ਜੱਸੇ ਵੀਡੀਓ ਦੇ ਵਿੱਚ ਆਪਣੇ ਭਰਾਵਾਂ ਨੂੰ ਬਣਿਆ ਵੀ ਰਹੀ, ਉਹਨਾਂ ਨੂੰ ਮੈਂ ਇੱਕ ਇਹੋ ਜਿਹੀ ਚੀਜ਼ ਦੱਸੂ ਪੈਸਟੀਸਾਈਡ ਤੋਂ ਬਿਨਾਂ ਵੀ ਜਿਨ੍ਹਾਂ ਦੇ ਵਿੱਚ ਕੋਈ ਰੇਹ ਸਪਰੇਅ ਨਹੀਂ ਹੈਗਾ, ਉਹੀ ਚੀਜ਼ਾਂ ਇਹਨਾਂ ਦੀ ਗਰੋਥ ਕਰਦੀਆਂ ਨੇ।
ਹੂੰ, ਅੱਛਾ ਅੱਛਾ ਜੀ, ਦੇਸੀ ਦੇਸੀ ਤਰੀਕੇ ਦੇ ਨਾਲ ਤਿਆਰ ਕੀਤੀਆਂ ਮੈਂ।
ਹਾਂ ਹਾਂ, ਵਿੱਚ ਹੁਣ ਕਹਿੰਦੇ ਆ ਵੀ ਬਾਈ ਇੱਧਰ ਕੁਛ ਹੈ ਨਹੀਂ, ਹੈ ਕਿਉਂ ਨਹੀਂ ਬਾਈ?
ਠੀਕ ਹੈ। ਹੂੰ
ਹੁਣ ਆਹ 3 ਕਨਾਲਾਂ ਲਾਈਆਂ ਨੇ, ਹੁਣ ਇਹਨਾਂ 3 ਕਨਾਲਾਂ ਦੇ ਵਿੱਚ ਮੈਂ ਇੱਕ ਸਬਜ਼ੀ ਵੀ ਲਾ ਸਕਦਾ ਸੀ, ਜਿਵੇਂ ਕੱਦੂ ਲਾਤੇ ਬਾਈ, ਫਿਰ ਉਹ ਕੱਦੂਆਂ ਨੂੰ ਪੁੱਛਣਾ ਕਿਹਨੇ ਸੀ?
ਹੂੰ ਹਾਂ ਹਾਂ, ਸਹੀ ਗੱਲ ਹੈ। ਹਾਂ, ਕੱਦੂ ਜ਼ਿਆਦੇ ਹੋ ਜਾਂਦੇ ਫਿਰ।
ਫਿਰ ਮੈਂ ਲਾ ਦਿੰਦਾ ਜਾਂ ਮੈਂ ਗਵਾਰੇ ਲਾ ਦਿੰਦਾ, ਚੱਲ ਗਵਾਰੇ ਦਾ ਰੇਟ ਵਧੀਆ ਹੁੰਦਾ, ਉਹ ਵਿਕ ਜਾਂਦਾ।
ਹਾਂ ਹੂੰ ਹਾਂ
ਚਲ ਮੈਂ ਕਿਹਾ, ਜੇ ਨਹੀਂ ਵੀ ਵਿਕੂ ਸਬਜ਼ੀ, ਨਹੀਂ ਵੀ ਵਿਕੂ, ਆਪਾਂ ਆਪਦੇ ਘਰੇ ਤਾਂ ਅੱਖਾਂ ਸਾਹਮਣੇ ਤਿਆਰ ਕੀਤੀ, ਆਪਦੇ ਹੱਥੀਂ ਤਿਆਰ ਕੀਤੀ, ਉਹ ਚੀਜ਼ ਤਾਂ ਖਾਵਾਂਗੇ ਬਿਨਾਂ ਰੇਹ ਸਪਰੇਅ ਤੋਂ।
ਹੂੰ ਹੂੰ ਉਹ ਚੀਜ਼ ਤਾਂ ਖਾਵਾਂਗੇ। ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਹੁਣ ਤੂੰ ਐਂ ਦੇਖ ਲੈ, 3 ਕਨਾਲਾਂ ਦੇ ਵਿੱਚ ਪਾਸੇ ਤਾਂ ਆਪਾਂ ਮੱਕੀ ਦੇ ਬਾਰਡਰ ਲਾਤੇ।
ਹੂੰ, ਅੱਛਾ, ਠੀਕ ਆ, ਚਾਰੇ ਪਾਸੇ ਵਾਹਣ ਦੇ।
ਹਾਂ, ਆਸੇ ਪਾਸੇ ਮੱਕੀ ਦੇ ਬਾਰਡਰ ਲਾਤੇ ਵੀ ਹਵਾ ਨਾ ਪਵੇ।
ਠੀਕ ਹੈ। ਹਾਂ, ਠੀਕ ਹੈ।
ਠੀਕ ਆ, ਇੱਧਰਲੇ ਪਾਸੇ ਲਾਤੀ ਆਪਾਂ ਚੌਲੇ ਫਲੀ।
ਅੱਛਾ, ਇੱਧਰ ਚੌਲੇ ਫਲੀ ਆ ਗਈ ਆਹ ਸਾਈਡ ਤੇ।
ਚੌਲੇ ਫਲੀ ਤੇ ਇੱਥੇ ਫੇਰ ਆ ਗਈ।
ਇੱਕ ਮਿੰਟ, ਆਪਾਂ ਮਾੜਾ ਜਿਹਾ ਨੇੜੇ ਕਰਕੇ ਦਿਖਾ ਵੀ ਦਈਏ।
ਹਾਂ, ਤੇ ਇਹ ਚੌਲੇ ਫਲੀ ਆ ਗਈ, ਪਰਲੇ ਪਾਸੇ ਮੱਕੀ ਆ।
ਹਾਂ, ਆਹ ਚੌਲੇ ਫਲੀ ਆ ਗਈ। ਠੀਕ ਆ, ਉਹ ਮੱਕੀ ਆ ਗਈ ਇੱਧਰ ਨਾਲ।
ਹਾਂ, ਆਹ ਫੇਰ ਅੱਲਾ ਆ ਗਈਆਂ।
ਠੀਕ ਹੈ।
ਤੇ ਇਹਦੇ ਵਿੱਚ ਤੇ ਮਿਕਸ ਜਿਹੀ ਆ, ਗਵਾਰਾ ਵੀ ਖੜਾ ਗਾ ਵਿੱਚ, ਹੋਰ ਆ ਜੱਸੇ ਵਿੱਚ ਟਾਂਡਾ ਟਾਂਡਾ ਮੱਕੀ ਦਾ ਲਾਤਾ ਵੀ ਬਿੱਲਾਂ ਉਹਦੇ ਉੱਤੇ ਚੜ ਜਾਣ, ਠੀਕ ਆ।
ਹਾਂ, ਹੂੰ, ਸਹੀ ਗੱਲ ਆ, ਨਾਲੇ ਛੱਲੀਆਂ ਵੀ ਹੋ ਜਾਣਗੀਆਂ, ਹੋਰ ਨਹੀਂ ਘਰ ਜੋਗੀਆਂ।
ਹਾਂ, ਤੇ ਇੱਧਰ ਆਪਾਂ ਭਿੰਡੀ ਲਾਈ ਆ। ਭਿੰਡੀ ਜਿਹੜੇ ਇੱਕ ਹੋਰ ਆ ਗੱਲ ਆ ਜੱਸੇ, ਇਹ ਸਾਰੇ ਬੀ ਨੇ ਜਿਹੜੇ, ਇਹ ਕੰਪਨੀ ਦੇ ਵੀ ਨੇ, ਸਿੰਜੈਂਟਾ ਕੰਪਨੀ ਦੇ ਨੇ, ਕੋਈ ਬਾਇਰ ਕੰਪਨੀ ਦੇ ਨੇ, ਮਤਲਬ ਕਿ ਸਾਰੇ ਕੰਪਨੀ ਦੇ ਨੇ।
ਹੂੰ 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 ਅੱਛਾ। ਹੂੰ ਹੂੰ ਠੀਕ ਹੈ।
ਭਿੰਡੀ ਸਿੰਜੈਂਟਾ ਕੰਪਨੀ ਦੀ ਆ, ਇਹ ਭਿੰਡੀ ਆ ਗਈ। ਤੇ ਇਦੋਂ ਬਾਅਦ ਕੱਦੂ ਆ ਗਏ, ਠੀਕ ਆ, ਕੱਦੂ ਆ ਗਏ, ਇਦੋਂ ਬਾਅਦ ਆਹ ਤੋਰੀਆਂ ਆ ਗਈਆਂ, ਤੇ ਉਧਰਲੇ ਪਾਸੇ ਪੇਠੇ ਦੀਆਂ ਬੇਲਾਂ ਨੇ।
ਅੱਛਾ, ਆਹ ਕੱਦੂ ਆ ਗਿਆ, ਤੋਰੀਆਂ ਆ ਗਈਆਂ। ਠੀਕ ਹੈ। ਅੱਛਾ, ਉਹ ਪਰਲੇ ਪਾਸੇ ਇੱਧਰ ਪੇਠਾ ਆ ਗਿਆ।
ਹਾਂ, ਤੇ ਤੇਰੇ ਪਿਛਲੇ ਪਾਸੇ ਗਵਾਰਾ ਗਾ ਟੇਢੀਆਂ ਵੱਟਾਂ 'ਚ,
ਅੱਛਾ, ਇੱਧਰ ਗਵਾਰਾ ਆ ਗਿਆ।
ਠੀਕ ਆ। ਇਹ ਮਤਲਬ ਕਿ 6 ਭਾਂਤੀ ਹੋ ਗਈ। ਤੇ ਜਿਹੜੀਆਂ ਮੂਹਰੇ ਟੇਢੀਆਂ ਵੱਟਾਂ ਨੇ, ਉਹਨਾਂ ਤੇ ਲਾਏ ਹੋਏ ਨੇ ਆਪਣੇ ਕਰੇਲੇ।
ਹੂੰ, ਠੀਕ ਹੈ, ਕਰੇਲਿਆਂ ਦੀਆਂ ਵੇਲਾਂ ਦੱਬਤੀਆਂ।
ਹਾਂ, ਉਹਨਾਂ ਤੇ ਕਰੇਲੇ ਨੇ। ਮਤਲਬ ਕਿ ਟੋਟਲ 6-7 ਆਈਟਮਾਂ ਹੋ ਗਈਆਂ ਮੱਕੀ ਸੁਦੇ।
ਉਹ ਕਰੇਲਿਆਂ ਦੀਆਂ ਵੇਲਾਂ ਨੂੰ ਫਿਰ ਕੋਈ ਜਾਲ ਜੂਲ ਬੰਨੋਗੇ ਜਾਂ ਟਾਂਡਿਆਂ ਤੇ?
ਨਾ ਨਾ ਵੀਰੇ, ਮੱਕੀ ਲਾਈ ਵੀ ਆ।
ਅੱਛਾ, ਮੱਕੀ ਦੇ ਉੱਤੇ ਹੀ ਕਰੇਲਿਆਂ ਦੀਆਂ ਵੇਲਾਂ।
ਜਿਵੇਂ ਹੁਣ ਆਹ ਦੇ, ਜਿਵੇਂ ਹੁਣ ਆਹ ਮੱਕੀ ਦਾ ਡਾਲ ਆ, ਜਦੋਂ ਇਹ ਮੱਕੀ ਦਾ ਡਾਲ ਵਧੀਆ ਹੋ ਗਿਆ ਤਾਂ ਬੱਲ ਨੇ ਇਹਦੇ ਉੱਤੇ ਚੜ ਜਾਣਾ, ਠੀਕ ਆ।
ਹਾਂ। ਹੂੰ, ਠੀਕ ਹੈ।
ਇਹ ਤਾਂ ਹੀ ਚੀਜ਼ਾਂ ਲਾਈਆਂ ਨੇ।
ਇਹ ਮੈਂ ਕਹਿੰਦਾ ਸਾਰਿਆਂ ਤੋਂ ਵਧੀਆ ਤਰੀਕਾ ਤੁਸੀਂ ਕੀਤਾ ਹੋਇਆ ਹਨਾ ਕੰਮ।
ਹਾਂ, ਹੁਣ ਜਿੱਥੇ ਗੱਲ ਆਏ ਆ ਵੀ ਬਾਈ ਕਹਿ ਦਿੰਦੇ ਆ ਵਿੱਚ ਖੇਤੀਬਾੜੀ 'ਚ ਕੁਝ ਬਚਦਾ ਨਹੀਂ, ਬਚਣਾ ਤਾਂ ਬਾਈ ਕੁਝ ਆਪ ਹੀ ਜਦੋਂ ਆਪਾਂ ਇੱਕ ਚੀਜ਼ ਦੇ ਪਿੱਛੇ ਪੈ ਰਹਿਣੇ ਆ।
ਹੂੰ, ਹਾਂ,
ਐਤਕੀ ਆਪਾਂ ਇਹ ਟਰਾਇਲ ਕੀਤਾ 3 ਕਨਾਲਾਂ ਦਾ, ਬਾਬਾ ਸੁੱਖ ਰੱਖੇ, ਅਗਲੀ ਵਾਰ ਤੋਂ ਕਿੱਲਾ ਸਬਜ਼ੀ ਦਾ ਆਪਾਂ ਲਾਇਆ ਕਰਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ।
ਹੈ ਹੋਰ ਗੱਲ, ਜਿਵੇਂ ਆਪਾਂ ਕਿਹਾ ਬਾਈ ਪੈਸਟੀਸਾਈਡ ਕੋਈ ਨਹੀਂ ਵਰਤੀ, ਆ ਬਾਈ ਹੁਣੇ ਤੋਂ ਪੁੱਛ ਲਾ, ਉਹ ਬੱਗੇ ਉਰੇ ਆ, ਬੱਗੇ ਉਰੇ, ਸੁਖੇ ਉਰੇ।
ਹਾਂ।
ਹੁਣ ਤੂੰ ਇਹ ਬਾਈ ਚੱਲ ਮੇਰੇ ਨਾਲ ਵੀ ਗੁੱਡਣ, ਇਹ ਕਹਿੰਦੇ ਮੇਰੇ ਲਵੇ ਕੱਲ ਆਇਆ ਇਹ, ਮੈਨੂੰ ਕਹਿੰਦਾ harinder, ਕਹਿੰਦਾ ਤੇ ਕਹਿੰਦਾ ਸਮਾਨ ਬਾਹਲਾ ਹੋਇਆ ਪਿਆਗਾ, ਕਹਿੰਦਾ ਸਪਰੇਅ ਕਰ ਦੇ।
ਹੂੰ, ਇੱਧਰ ਨੂੰ ਹੋ ਜਾ ਬਾਈ, ਸਾਹਮਣੇ ਆ ਜਾ ਕੈਮਰੇ ਦੇ ਮਾੜਾ ਜਿਹਾ। ਹੂੰ, ਅੱਛਾ।
ਮੈਂ ਕਿਹਾ ਪਤੰਦਰਾ ਫੇਰ ਆਰਗੈਨਿਕ ਕਾਹਦੀ ਰਹਿ ਗਈ। ਮੈਂ ਕਿਹਾ ਤੁਸੀਂ ਐਂ ਕਰਿਓ, ਜਿਹੜੇ ਤੁਹਾਡੇ ਪੈਸੇ ਬਣਨਗੇ ਉਹ ਦੇ ਦੂੰ ਮੈਂ, ਤੁਸੀਂ ਕਸੀਏ ਚੱਕ ਕੇ ਲਿਆਇਓ ਕੱਲ ਨੂੰ।
ਅੱਛਾ, ਠੀਕ ਹੈ। ਹਾਂ, ਠੀਕ ਹੈ।
ਬਈ ਤੜਕੇ ਦੇ ਲੱਗੇ ਪਏ ਨੇ ਇਹ ਦੋਨੇ ਜਾਣੇ, ਵਿੱਚ ਹੀ ਮੈਂ ਮੱਥਾ ਜਿਹਾ ਮਾਰੀ ਜਾਂਦਾ।
ਹਾਂ, ਠੀਕ ਹੈ।
ਮਤਲਬ ਕਿ ਯਾਰ ਸਾਰੇ ਕੱਖ ਜਿੱਥੇ ਕਸੀਆ ਨਹੀਂ ਚੱਲਦਾ ਸੀ, ਇਹਨਾਂ ਨੇ ਹੱਥਾਂ ਨਾਲ ਕੱਢੇ ਨੇ।
ਹਾਂ, ਠੀਕ ਹੈ, ਜਾਣੀ ਗੱਲ ਹੈ ਬਣਾਤੀ ਪੂਰੀ, ਫੇਰ ਹੀ ਆਰਗੈਨਿਕ ਵੱਜੂ।
ਫੇਰ ਹੀ ਆਰਗੈਨਿਕ ਵੱਜੂ ਬਾਈ। ਮੈਂ ਹੁਣ ਇੱਥੇ ਜਿਹਨੂੰ ਸਬਜ਼ੀ ਵੇਚੂੰਗਾ ਉਹਨਾਂ ਦੇ ਅੱਖਾਂ 'ਚ ਘੱਟਾ ਪਾ ਦੂੰਗਾ ਵੀ ਭਾਈ ਮੈਂ ਤਾਂ ਸਪਰੇਅ ਨਹੀਂ ਕੀਤੀ ਇੱਥੇ, ਮੈਂ ਕੱਖਾਂ ਵਾਲੀ ਸਪਰੇਅ ਨਾਲ ਕੱਖ ਮਾਰ ਦਿੰਦਾ ਹੈਂ।
ਹੂੰ ਹੂੰ ਹੂੰ,
ਤੇ ਬਾਕੀ ਆਹ ਸੁਖੇ ਨੇ ਸਪਰੇਅ ਕੀਤੀ ਆ, ਸਪਰੇਅ ਬਾਰੇ ਆ ਜਾ ਹੁਣ।
ਠੀਕ ਹੈ। ਇੱਕ ਜਿਵੇਂ ਆਪਾਂ ਸਬਜ਼ੀ ਹੁਣ ਜਿਵੇਂ ਇੱਥੇ ਤੱਕ ਆਪਣੀ ਪਹੁੰਚ ਗਈ ਵਧੀਆ ਹਨਾ, ਜਿਵੇਂ ਆਹ ਦੇਖ ਆਪਾਂ ਦਿਖਾ ਵੀ ਦਿੰਨੇ ਆਗੇ ਵੀਡੀਓ ਦੇ ਵਿੱਚ ਵੀ ਆਹ ਦੇ ਬੱਲਾਂ ਨੇ ਜਿਹੜੀਆਂ ਪੂਰੀਆਂ ਵਧੀਆ ਹੋਈਆਂ ਵੀ ਨੇਗੀਆਂ ਹਨਾ, ਆਹ ਕੱਦੂਆਂ ਦੀਆਂ ਆ ਗਈਆਂ ਤੇ ਜਾਣੀ ਦੀ ਪੂਰੀਆਂ ਵਧੀਆ ਨੇ।
ਹੂੰ ਹੂੰ ਹਾਂ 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 ਹਾਂ,
ਇਦੋਂ ਪਹਿਲਾਂ ਇਹਨਾਂ ਦੇ ਉੱਤੇ ਕੋਈ ਖਾਦ ਪਾਈ ਆ ਬੀਜਣ ਤੋਂ ਪਹਿਲਾਂ?
ਪੂਰਾ ਵਧੀਆ ਚੱਲ ਰਿਹਾ। ਖਾਦ ਵੀਰੇ ਰੂੜੀ ਦਾ ਰੇਹ ਪਾਇਆ।
ਅੱਛਾ, ਪਹਿਲਾਂ ਰੂੜੀ ਦਾ ਰੇਹ ਪਾਇਆ ਹੋਇਆ,
ਹਾਂ, ਇਹਦੇ ਵਿੱਚ 2 ਟਰਾਲੀਆਂ ਰੂੜੀ ਦੇ ਰੇਹ ਦੀਆਂ ਪਾਈਆਂ ਨੇ, ਪੂਰੇ ਚੱਲੇ ਪਏ ਦੀਆਂ, ਮਤਲਬ ਕਿ ਜਿਹਨੂੰ ਆਪਾਂ ਸਾਲ ਡੂਢ ਸਾਲ ਪੁਰਾਣਾ ਕਹਿ ਸਕਦੇ ਹਾਂ।
ਪੁਰਾਣਾ ਕਾਲਾ ਜਮਾ ਕਰੇ।
ਹਾਂ, ਤੇ ਹੋਰ ਬਾਈ ਇਹ 'ਚ ਕੋਈ ਚੀਜ਼ ਨਹੀਂ ਵਰਤੀ ਜਿਹੜੀ ਹੁਣ ਇੱਕ ਮੇਰਾ ਪੈਸਟੀਸਾਈਡ ਵਾਲਿਆਂ ਨੂੰ ਚੈਲੰਜ ਵੀ ਆ, ਬਾਈ ਤੁਹਾਡੀ ਦਵਾਈ ਮਗਰੋਂ ਕੰਮ ਕਰੂਗੀ ਸੁੰਡੀ ਤੇ, ਸਾਡੀ ਦਵਾਈ ਪਹਿਲਾਂ ਕੰਮ ਕਰੂ।
ਠੀਕ ਹੈ।
ਉਹ ਦਵਾਈ ਕਿਹੜੀ ਆ, ਆਜੋ ਮੈਂ ਤੁਹਾਨੂੰ ਦਿਖਾਉਣਾ।
ਸਪਰੇ ਹਾਂ,
ਸਪਰੇਅ ਆ ਜਿਹੜੀ ਜਿੱਥੇ ਆਪਣੀ, ਉਹ ਇਹਦੇ ਵਿੱਚ ਆ।
ਢੋਲ ਦੇ ਵਿੱਚ
ਹਾਂ, ਢੋਲ ਦੇ ਵਿੱਚ।
ਦੇਖੀ ਪਤੰਦਰਾ, ਢੋਲ ਦੇ ਵਿੱਚ ਕਿਤੇ ਘਰ ਦੀ ਦਾਰੂ ਦੂਰੂ ਤਾਂ ਨਹੀਂ ਕੱਢੀ ਜਾਂਦਾ?
ਉਹ ਨਹੀਂ, ਦਾਰੂ ਵਾਲਾ ਕੰਮ ਹੀ ਆ ਜੱਸੇ ਹੁੰਦਾ, ਦਾਰੂ ਵਾਲਾ ਕੰਮ ਹੀ ਆ।
ਹੈਂ? ਅੱਛਾ।
ਜਿੰਨਾ ਮਟੀਰੀਅਲ ਆ ਇਹਦੇ ਵਿੱਚ ਆ, ਪਰ ਆਪਾਂ ਕਿਸੇ ਨੂੰ ਦੱਸਣਾ ਨਹੀਂ ਜੱਸੇ, ਹੈ, ਕਿਉਂਕਿ ਬਈ ਆਪਣੀ ਵੀ ਫਿਰ ਆਪਾਂ ਮੂਹਰੇ ਸੇਲ ਕਰਨੀ ਆ ਨਾ।
ਹਾਂ, ਠੀਕ ਹੈ।
ਹੋਰ ਇੱਥੇ ਮੈਂ ਚੀਜ਼ ਮੈਂਸ਼ਨ ਕਰਦਾ ਬਈ, ਜਿਹਨੂੰ ਘਾਟਾਂ ਵਾਲੀ ਦਵਾਈ, ਜਿੰਨਾ ਤੋਂ ਸੁੰਡੀ ਨਹੀਂ ਮਰਦੀ, ਸਾਡੇ ਕੋਲੇ ਆਓ, ਪੈਸਟੀਸਾਈਡ ਬਾਅਦ ਚ ਮਾਰੂ, ਸਾਡੇ ਵਾਲੀ ਦਵਾਈ ਪਹਿਲਾਂ ਮਾਰੂ। ਉਹ ਇਹਦੇ ਵਿੱਚ ਆ ਜਾ, ਤੈਨੂੰ ਹੁਣ ਦਿਖਾ ਦੇ।
ਅੱਛਾ ਜੀ, ਹੈਗੀ ਨਾਲੇ ਦੇਸੀ ਨੁਕਤੇ ਨਾਲ ਤਿਆਰ ਹੈ।
ਦੇਸੀ ਆ ਬਾਈ ਇਹ, ਘੱਟੋ ਘੱਟ ਸਾਲ 6 ਮਹੀਨੇ ਪਹਿਲਾਂ ਮੈਂ ਤਿਆਰ ਕਰਨ ਲੱਗ ਗਿਆ ਸੀ ਇਹਨੂੰ, ਵੀ ਆਪਾਂ ਸਬਜ਼ੀ ਲਾਉਣੀ ਆ ਆਰਗੈਨਿਕ, ਉਹਦੇ ਕਰਕੇ ਇਹ ਤਿਆਰ ਕਰਨ ਲੱਗ ਗਈ।
ਅੱਛਾ, ਠੀਕ ਹੈ।
ਖੜਿਆ ਨਹੀਂ ਜਾਂਦਾ ਬਾਈ, ਇੰਨਾ ਭੈੜਾ ਮੁਸਕ ਮਾਰਦਾ।
ਸਮੈਲ ਬਹੁਤ ਆਉਂਦੀ ਹੈ ਯਾਰ।
ਹਾਂ, ਤੇ ਬਾਕੀ ਆਹਾ ਬਾਈ ਆਰਗੈਨਿਕ ਆ, ਆਰਗੈਨਿਕ ਵਿੱਚ ਕਹਿੰਦੇ ਆਰਗੈਨਿਕ ਕੀ ਆ।
ਠੀਕ ਹੈ।
ਇਹ ਘੱਟੋ ਘੱਟ 6-6 ਮਹੀਨੇ, 7-7 ਮਹੀਨੇ ਪੁਰਾਣੀ ਲੱਸੀ ਆ, ਕੁਛ ਤਾਂ ਮੈਂ ਵਰਤ ਚੁੱਕਿਆ ਤੇ ਮਤਲਬ ਕਿ ਮੇਰੇ ਲਵੇ ਹੁਣ ਆਹੀ ਰਹਿ ਗਈ।
ਅੱਛਾ।
ਚੱਲ ਹੁਣ ਆਪਣੇ ਬੇਲਾਂ ਨੇ ਜਿਹੜੀਆਂ ਉਹ ਪਾਰ ਲੰਘ ਗਈਆਂ ਹੈ।
ਠੀਕ ਹੈ।
ਇਹ ਪੁਰਾਣੀ ਲੱਸੀ ਆ, ਇਹਦੇ ਨਾਲ ਸੁੰਡੀ ਦਾ ਖਾਤਮਾ ਕਰਦੇ ਆ।
ਜਾਣੀ ਦੀ ਆਪਾਂ ਇਹ ਕਹਿ ਲਈਏ ਵੀ ਜਿਹੜੀ ਅੱਜ ਤੂੰ 2 ਕਨਾਲਾਂ 3 ਕਨਾਲਾਂ ਜਿਹੜੀ ਸਬਜ਼ੀ ਲਾਈ ਆ, ਉਹਦੀ ਤਿਆਰੀ ਜਾਣੀ ਦੀ ਸਾਲ ਡੇਢ ਸਾਲ ਪਹਿਲਾਂ ਸ਼ੁਰੂ ਕਰਤੀ ਸੀ।
ਹਾਂ, ਪਹਿਲਾਂ ਸ਼ੁਰੂ ਕਰਤੀ ਸੀ ਬਾਈ।
ਠੀਕ ਹੈ।
ਤੇ ਬਾਕੀ ਹੁਣ ਕਹਿੰਦੇ ਨੇ ਨਾ ਵੀ ਇੱਧਰ ਕੁਝ ਹੈ ਨਹੀਂ, ਵੀ ਵਿੱਚ ਯੂਟਿਊਬਰ ਵੀ ਵੀਡੀਓ ਬਣਾਉਂਦੇ ਫਿਰਦੇ ਨੇ। ਹੁਣ ਮੈਂ ਐਂ ਦੇਖਦਾ ਵੀ ਮੈਂ ਆਪਦਾ ਕੰਮ ਤੋਰਿਆ ਬਾਈ, ਮੇਰੇ ਲਵੇ ਕਿੰਨੇ ਕੁ ਯੂਟਿਊਬਰ ਆਉਂਦੇ ਨੇ ਮੇਰਾ ਸਾਥ ਦੇਣ ਲਈ, ਮੇਰਾ ਹੌਸਲਾ ਵਧਾਉਣ ਲਈ।
ਹਾਂ ਹਾਂ, ਸਾਥ, ਸਹੀ ਗੱਲ ਆ। ਨਹੀਂ, ਫੋਨਾਂ ਤੇ ਤਾਂ ਹਰੇਕ ਚਲੋ ਬੰਦਾ ਬੋਲਦਾ ਹਨਾ ਵੀ ਯਾਰ।
ਹਾਂ, ਹੁਣ ਐਂ ਦੇਖਦੇ ਆ, ਮੈਂ ਵਿੱਚ ਮੈਂਸ਼ਨ ਕਰਦਾ ਸੌਂਕੀ ਸਰਦਾਰ ਨੂੰ, ਕਿਉਂਕਿ ਇਹ ਪੰਜਾਬੀ ਵੀਡੀਓ ਬਣਾਉਂਦਾ ਖੇਤੀਬਾੜੀ ਵਾਲੀ ਹੈ।
ਹੂੰ ਹੂੰ ਹੂੰ
ਦੂਜੇ ਨੰਬਰ ਤੇ ਪੰਜਾਬ ਪੈਦਾਵਾਰ ਨੂੰ, ਸੁੱਖੀ ਮੇਰਾ ਭਰਾ ਹੈਗਾ। ਹੁਣ ਦੇਖਦਾ ਸੁੱਖੀ ਮੇਰੀ ਵੀਡੀਓ ਦੇਖ ਕੇ ਆਉਂਦਾ ਮੇਰੇ ਕੋਲੇ, ਤੇ ਹੋਰ ਵੀ ਜਿਹੜੇ ਯੂਟਿਊਬਰ ਤੱਕ ਵੀਡੀਓ ਜਾਊਗੀ, ਦੇਖਦਾ ਕਿਹੜਾ ਕਿਹੜਾ ਮੇਰੇ ਲਵੇ ਆਉਂਦਾ, ਕਿਉਂਕਿ ਹੁਣ ਮੈਂ ਛੋਟੇ ਲੈਵਲ ਤੋਂ ਬਾਈ ਬਿਜ਼ਨਸ ਸ਼ੁਰੂ ਕੀਤਾ।
ਠੀਕ ਹੈ, ਸਹੀ ਗੱਲ। ਨਹੀਂ, ਹੌਸਲਾ ਵਧਾਉਣ ਵਾਸਤੇ ਮੈਨੂੰ ਲੱਗਦਾ ਵੀ ਆਉਣਗੇ ਉਹ, ਕਿਉਂਕਿ ਆਪਾਂ ਜਿੰਨਾ ਕੁ ਉਹਨਾਂ ਦਾ ਦੇਖਦੇ ਆਂਗੇ, ਠੀਕ ਹੈ, ਮੈਨੂੰ ਜਿੰਨਾ ਕੁ ਲੱਗਦਾ ਗਾ ਬੰਦੇ ਵਧੀਆ ਨੇ।
ਹਾਂ ਹਾਂ, ਬਾਕੀ ਕੋਈ ਵੀ ਆ ਜੇ ਆਪਣੇ ਲਈ ਸਾਰਿਆਂ ਲਈ welcome ਆ, ਵਧੀਆ ਰੋਟੀ।
ਹਾਂ, ਬਾਕੀ ਹੌਸਲਾ ਵਧਾਉਣ ਵਾਸਤੇ ਤਾਂ ਮੈਨੂੰ ਲੱਗਦਾ ਆਉਣਾ ਵੀ ਚਾਹੀਦਾ।
ਹਾਂ, ਤੇ ਬਾਕੀ ਆਏ ਆ ਹੁਣ ਜਦੋਂ ਬੱਲਾ ਲੱਗਣ ਲੱਗ ਗਈਆਂ, ਜਦੋਂ ਵੇਚਣ ਬੂਚਣ ਜਾਇਆ ਕਰਾਂਗੇ ਆਪਾਂ, ਨਾਲ ਦੀ ਨਾਲ ਵੀਡੀਓ ਆਇਆ ਕਰਨਗੀਆਂ।
ਹਾਂ, ਇਹਦੀ ਫਿਰ ਸੇਲ ਸੂਲ ਕਿਵੇਂ ਪਿੰਡ 'ਚ ਹੀ ਕਰਨੀ ਹੈ ਜਾਂ ਬਾਹਰ ਦਾ?
ਪਿੰਡ 'ਚ ਬਾਈ, ਪਿੰਡ 'ਚ ਵੀ ਕਰਾਂਗੇ, ਬਾਜ਼ਾਰ 'ਚ ਵੀ ਕਰਾਂਗੇ। ਆਪਾਂ ਨੂੰ ਚੰਗਾ ਰੇਟ ਮਿਲੂ ਬਾਈ, ਆਪਾਂ ਬਾਜ਼ਾਰ 'ਚ ਕਰਾਂਗੇ, ਕਿਉਂਕਿ ਠੀਕ ਹੈ ਨਾ, ਪਿੰਡ ਵਾਲੇ ਤੈਨੂੰ ਪਤਾ ਆਰਗੈਨਿਕ ਸਬਜ਼ੀ ਦਾ ਮੁੱਲ ਪਾਉਂਦੇ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਨਹੀਂ ਆਪਾਂ ਇਹ ਤਾਂ ਨਹੀਂ, ਚਲੋ ਮੈਨੂੰ ਲੱਗਦਾ ਵੀ ਆਪਾਂ ਨੂੰ ਹੋ ਸਕਦਾ ਵੀ ਜੇ ਆਪਾਂ ਵਧੀਆ ਕੁਆਲਿਟੀ ਦੇਵਾਂਗੇ, ਮੈਨੂੰ ਲੱਗਦਾ ਵੀ ਵਿੱਚ ਮੌਕਾ ਵੀ ਦੇਖਾਂਗੇ ਤੇ ਮੈਨੂੰ ਲੱਗਦਾ ਲੋਕਾਂ ਨੂੰ ਵੀ ਇਹ ਚੀਜ਼ ਦੇਖਣੀ ਚਾਹੀਦੀ ਹੈ ਵੀ 10-20 ਰੁਪਈਆਂ ਪਿੱਛੇ ਜ਼ਹਿਰਾਂ ਵਾਲੀਆਂ ਚੀਜ਼ਾਂ ਤੋਂ ਮੈਨੂੰ ਲੱਗਦਾ ਬਚਣਾ ਚਾਹੀਦਾ।
ਬਾਕੀ ਬਾਈ ਉਹ ਆਪਾਂ ਮੌਕਾ ਦੇਖਾਂਗੇ। ਹਾਂ, ਜ਼ਹਿਰਾਂ ਨਾ ਖਾਓ ਬਾਈ, ਹੁਣ ਤੈਨੂੰ ਪਤਾ ਗੰਦੇ ਨਾਲੇ ਸੜੇ ਨਾਲੇ ਦੀਆਂ ਸਬਜ਼ੀਆਂ ਆਉਂਦੀਆਂ ਨੇ, ਹੁਣ ਤੁਹਾਡੇ ਸਾਹਮਣੇ ਆ।
ਹਾਂ, ਸਹੀ ਗੱਲ ਹੈ।
ਬਾਕੀ ਤੁਹਾਨੂੰ ਸਭ ਤੋਂ ਵੱਡੀ ਯਾਰ ਆਹ ਚੀਜ਼ ਦਿਖਾਤੀ ਭਾਈ, ਆਹ ਪਈ ਆ ਮੇਰੀ ਸਪਰੇਅ ਜਿਹੜੀ ਮੈਂ ਕਰਦਾ, ਠੀਕ ਆ।
ਹੂੰ ਹੂੰ ਲਓ ਵੀ ਮਿੱਤਰੋ, ਆ ਸਾਹਮਣੇ ਦਵਾਈ ਪਈ ਹੈਗੀ ਸਾਰੀ, ਬਾਈ ਨੇ ਆਪਾਂ ਨੂੰ harinder ਨੇ ਸਾਰਾ ਕੁਝ ਦੱਸਤਾ। ਮੈਨੂੰ ਲੱਗਦਾ ਵੀ ਹੁਣ ਆਪਾਂ ਨੂੰ ਖਾਸ ਕਰਕੇ ਪਿੰਡ ਵਾਲਿਆਂ ਨੂੰ ਵੀ ਚਲੋ ਮੈਂ ਕਹਿਣਾ ਗਾ, ਤੇ ਬਾਕੀ ਜਿਹੜੇ ਬਾਹਰਲੇ ਬੰਦੇ ਨੇ ਉਹਨਾਂ ਨੂੰ ਵੀ ਕਹਿਣੇ ਹੈਗੇ ਵੀ ਹੌਸਲਾ ਵਧਾਉਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਮਦਦ ਕਰਨੀ ਜਿੰਨੀ ਕੁ ਬਣਦੀ ਹੈ ਉਨੀ ਚਾਹੀਦੀ ਹੈਗੀ। ਤੇ ਨਾਲੇ ਆਪਾਂ ਜਿਹੜੀਆਂ ਇਹ ਵਾਧੂ ਸਪਰੇਹਾਂ ਵਾਲੀਆਂ ਹੋਰ ਚੀਜ਼ਾਂ ਆਪਾਂ ਖਾਂਦੇ ਪੀਂਦੇ ਉਹਨਾਂ ਤੋਂ ਆਪਦੀ ਸਿਹਤ ਵੀ ਆਪਾਂ ਨੂੰ ਵਧੀਆ ਰਹੂਗੀ, ਬਚਾਅ ਰਹੂਗਾ।
ਤੇ ਜੱਸੇ ਮਿਲਦੇ ਆ ਫਿਰ ਆਪਾਂ ਹੁਣ ਵੀਡੀਓ ਜਿੱਦੇ ਹੁਣ ਸਪਰੇਅ ਕਰਾਂਗੇ ਆਰਗੈਨਿਕ, ਉਹਦੇ ਵੀਡੀਓ ਬਣਾਵਾਂਗੇ।
ਹਾਂ, ਉਹਦੇ ਆਪਾਂ ਬਣਾ ਕੇ ਦਿਖਾਈਏ ਵੀਡੀਓ ਯਾਰ।
ਆਹ ਸਪਰੇਅ ਕਰਦੇ ਆ ਬਾਈ ਅਸੀਂ ਤੇ ਉਹਦੇ ਮਿਲਦੇ ਆ ਫਿਰ ਉਹ ਵੀਡੀਓ।
ਠੀਕ ਆ, ਚੱਲ ਠੀਕ ਆ ਵੀਰੇ harinder, ਟਾਈਮ ਦਿੱਤਾ, ਧੰਨਵਾਦ।